ਸਾਵਣ ਮਹੀਨੇ ਵਿੱਚ ਮਾਤਾ ਚਿੰਤਪੁਰਨੀ ਜੀ ਦਾ ਮੇਲਾ ਜਿੱਥੇ ਹਿਮਾਚਲ ਪ੍ਰਦੇਸ਼ ਵਿਖੇ ਛਿੰਨਮਸਤਿਕਾ ਧਾਮ ਤੇ ਹਰ ਸਾਲ ਹੀ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ ਹੈ, ਉੱਥੇ ਹੀ ਅੰਮ੍ਰਿਤਸਰ ਦੇ ਨਮਕ ਮੰਡੀ ਵਿਖੇ ਪ੍ਰਾਚੀਨ ਮੰਦਿਰ ਮਾਤਾ ਚਿੰਤਪੁਰਨੀ ਵਿਖੇ ਮਾਤਾ ਜੀ ਦਾ ਸਾਵਣ ਮਹੀਨੇ ਦਾ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਮੰਦਿਰ ਦੀ ਵੱਖ-ਵੱਖ ਤਰ੍ਹਾਂ ਦੇ ਸੁੰਦਰ ਫੁੱਲਾਂ ਨਾਲ ਸਜਾਵਟ ਕੀਤੀ ਗਈ ਅਤੇ ਮੰਦਿਰ ਦੇ ਪ੍ਰਬੰਧਕਾਂ ਵੱਲੋਂ ਇੱਥੇ ਸੰਗਤ ਲਈ ਬਹੁਤ ਸੁਚੱਜੇ ਪ੍ਰਬੰਧ ਕੀਤੇ ਗਏ। ਮੰਦਿਰ ਕਮੇਟੀ ਦੇ ਮੈਂਬਰਾਂ ਨੇ ਜਿੱਥੇ ਇਸ ਮੇਲੇ ਦੀ ਸਾਰੀ ਸੰਗਤ ਨੂੰ ਵਧਾਈ ਦਿੱਤੀ, ਉੱਥੇ ਉਹਨਾਂ ਦੱਸਿਆ ਕਿ ਮੰਦਿਰ ਵਿਖੇ ਸਵੇਰੇ ਆਰਤੀ ਤੋਂ ਬਾਅਦ ਮੇਲੇ ਦੀ ਸ਼ੁਰੂਆਤ ਹੋ ਜਾਂਦੀ ਹੈ ਅਤੇ ਇਸ ਮੰਦਿਰ ਵਿਖੇ ਅੰਮ੍ਰਿਤਸਰ ਤੋਂ ਇਲਾਵਾ ਹੋਰ ਸ਼ਹਿਰਾਂ ਤੋਂ ਵੀ ਸੰਗਤ ਮਾਤਾ ਰਾਣੀ ਦੇ ਦਰਸ਼ਨਾਂ ਨੂੰ ਆਉਂਦੀ ਹੈ ਅਤੇ ਮੰਦਿਰ ਵਿਖੇ ਦੁਪਹਿਰ ਤੋਂ ਦੇਰ ਰਾਤ ਤੱਕ ਵੱਖ-ਵੱਖ ਜਾਗਰਣ ਮੰਡਲੀਆਂ ਵੱਲੋਂ ਮਹਾਮਾਈ ਦਾ ਗੁਣਗਾਨ ਕੀਤਾ ਜਾਂਦਾ ਹੈ। ਉਹਨਾਂ ਦੱਸਿਆ ਕਿ ਮੰਦਿਰ ਵਿਖੇ ਸੰਗਤ ਲਈ ਕਈ ਜਗ੍ਹਾ ਛਬੀਲਾਂ ਅਤੇ ਲੰਗਰਾਂ ਦੇ ਪ੍ਰਬੰਧ ਕੀਤੇ ਗਏ ਹਨ। ਇਸ ਮੌਕੇ ਮੰਦਿਰ ਵਿਖੇ ਮਾਤਾ ਰਾਣੀ ਦੇ ਦਰਸ਼ਨਾਂ ਨੂੰ ਆਈ ਸੰਗਤ ਨੇ ਕਿਹਾ ਕਿ ਇਹ ਇੱਕ ਪ੍ਰਾਚੀਨ ਇਤਿਹਾਸਕ ਮੰਦਿਰ ਹੈ ਅਤੇ ਆਪਣੀ ਆਸ ਮੁਰਾਦ ਲੈ ਕੇ ਜੋ ਵੀ ਭਗਤ ਇੱਥੇ ਮੱਥਾ ਟੇਕਦਾ ਹੈ, ਮਾਤਾ ਰਾਣੀ ਉਸ ਦੀ ਮੁਰਾਦ ਪੂਰੀ ਕਰਦੀ ਹੈ। ਭਗਤ ਜਨ ਆਪਣੀ ਸ਼ਰਧਾ ਮੁਤਾਬਿਕ ਇੱਥੇ ਪ੍ਰਸ਼ਾਦ ਭੇਟਾਂ ਲੈ ਕੇ ਆਪਣੀ ਹਾਜ਼ਰੀ ਭਰਨ ਲਈ ਪੁੱਜੇ। ਇਸ ਮੌਕੇ ਸ਼ਹਿਰ ਦੀਆਂ ਪ੍ਰਮੁੱਖ ਸ਼ਖਸੀਅਤਾਂ ਸਣੇ ਵੱਡੀ ਗਿਣਤੀ ਵਿੱਚ ਸੰਗਤ ਨੇ ਮੰਦਿਰ ਵਿੱਚ ਹਾਜ਼ਰੀ ਭਰ ਕੇ ਮਾਤਾ ਚਿੰਤਪੁਰਨੀ ਜੀ ਦੇ ਦਰਸ਼ਨ ਕੀਤੇ। ਮੇਲੇ ਦੌਰਾਨ ਪੂਰੇ ਬਾਜ਼ਾਰ ਵਿੱਚ ਖਿਡੌਣਿਆਂ ਅਤੇ ਘਰੇਲੂ ਸਮਾਨ ਦੇ ਨਾਲ ਪ੍ਰਸ਼ਾਦ ਦੀਆਂ ਦੁਕਾਨਾਂ ਵੀ ਸਜਾਈਆਂ ਗਈਆਂ।
ਕਿਤੇ ਖੇਡਦੀਆਂ ਨੇ ਕੰਜਕਾਂ, ਕਿਤੇ ਗੋਲ ਪੁਜਾਰੀ ਭੇਟਾ, ਤੇਰੇ ਦੁਆਰ ਤੇ ਲੱਗੀਆਂ ਰੌਣਕਾਂ, ਚਿੱਤ ਜਾਨ ਨੂੰ ਏਥੋਂ ਕਰਦਾ ਨਹੀਂ।
ਤੇਰੇ ਦੁਆਰ ਤੇ ਲੱਗੀਆਂ ਰੌਣਕਾਂ, ਚਿੱਤ ਜਾਨ ਨੂੰ ਏਥੋਂ ਕਰਦਾ ਨਹੀਂ।
ਉਹ ਜੀ ਕਰਦਾ ਏਥੇ ਵਸ ਜਾਵਾਂ, ਤੈਨੂੰ ਤੱਕ ਤੱਕ ਦਿਲ ਏ ਪਰਦਾ ਨਹੀਂ, ਪਰਦਾ ਨਹੀਂ। ਤੇਰੇ ਦੁਆਰ ਤੇ ਲੱਗੀਆਂ ਰੌਣਕਾਂ, ਚਿੱਤ ਜਾਨ ਨੂੰ ਏਥੋਂ ਕਰਦਾ ਨਹੀਂ।
ਤੇਰੇ ਦਰਸ਼ਨ ਦਾ ਏ ਵੇਲਾ, ਭਗਤਾਂ ਦਾ ਲੱਗਿਆ ਮੇਲਾ, ਕਿਤੇ ਖੇਡਦੀਆਂ ਨੇ ਕੰਜਕਾਂ, ਕਿਤੇ ਨੱਚਦੀਆਂ ਨੇ ਸੰਗਤਾਂ।
ਤੇਰੀ ਮਮਤਾ ਦੇ ਮੇਲੇ ਵਿੱਚ ਮਾਈਏ ਮੈਂ ਕਿਉਂ ਨਾ ਸਦਾ ਲਈ ਖੋ ਜਾਵਾਂ।
ਮੈਂ ਕਿਉਂ ਨਾ ਸਦਾ ਲਈ ਖੋ ਜਾਵਾਂ, ਮੈਂ ਕਿਉਂ ਨਾ ਸਦਾ
ਮੇਲੇ ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਦਿਲੀ ਮੁਬਾਰਕਬਾਦ ਦੇਣਾ। ਇੱਥੇ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਬੜੀ ਅਦਬੋ ਅਦਾਬ ਨਾਲ, ਬੜੀ ਸ਼ਰਧਾ ਨਾਲ ਔਰ ਬੜੇ ਸਨਮਾਨ ਦੇ ਨਾਲ ਇਸ ਮੇਲੇ ਦਾ ਆਯੋਜਨ ਕੀਤਾ ਜਾ ਰਿਹਾ ਹੈ। ਮੈਂ ਬਾਬੂ ਮੋਹਨ ਲਾਲ ਦੇ ਜ਼ਮਾਨੇ ਤੋਂ ਇੱਥੇ ਆਉਂਦਾ ਰਿਹਾ ਔਰ ਮੈਨੂੰ ਬੜੀ ਖੁਸ਼ੀ ਹੈ, ਅੱਜ ਵੀ ਇਸ ਮੰਦਰ ਦਾ ਇੰਤਜ਼ਾਮ ਜਿਹੜਾ ਬਹੁਤ ਅੱਛਾ ਹੋ ਰਿਹਾ। ਤੁਸੀਂ ਸਾਰੇ ਜਾਣਦੇ ਹੋ ਕਿ ਭਾਰਤ ਮੇਲਿਆਂ ਔਰ ਤਿਉਹਾਰਾਂ ਦਾ ਦੇਸ਼ ਹੈ ਔਰ ਇਹ ਸਾਡੀ ਸੰਸਕ੍ਰਿਤੀ ਦਾ ਅਭਿੰਨ ਅੰਗ ਹੈ ਔਰ ਸਦੀਆਂ ਤੋਂ ਅਸੀਂ ਇਹ ਚੱਲਦੇ ਆ ਰਹੇ ਹਾਂ। ਸਾਡੀ ਸਾਡੀ ਸਾਰਿਆਂ ਦੀ ਸ਼ਰਧਾ ਹੈ ਔਰ ਸਭ ਮੱਥਾ ਟੇਕਦੇ ਹੈ, ਨਤਮਸਤਕ ਹੁੰਦੇ ਹੈ, ਆਰਾਧਨਾ ਕਰਦੇ ਹੈ ਕਿ ਉਹਨਾਂ ਦੀਆਂ ਸੁੱਖਨਾ ਪੂਰੀਆਂ ਹੋਣ ਔਰ ਉਹਨਾਂ ਦੇ ਪਰਿਵਾਰ ਖੁਸ਼ਹਾਲ ਰਹਿਣ, ਚੰਗੇ ਸਮਾਜ ਦਾ ਨਿਰਮਾਣ ਹੋਵੇ, ਚੰਗੇ ਰਾਸ਼ਟਰ ਦੀ ਤਾਮੀਰ ਹੋਵੇ।
ਅੱਜ ਮੇਲਾ ਮਾਤਾ ਚਿੰਤਪੁਰਨੀ ਸਾਵਣ ਦਾ ਮੇਲਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਸਵੇਰੇ ਚਾਰ ਵਜੇ ਆਰਤੀ ਸ਼ੁਰੂ ਹੋਈ ਹੈ, ਉਸ ਤੋਂ ਬਾਅਦ ਮੇਲਾ ਸ਼ੁਰੂ ਹੋ ਗਿਆ ਜੀ, ਜਿਹੜਾ ਰਾਤੀ ਅੱਠ ਵਜੇ ਜਾਗਰਣ ਹੋਏਗਾ ਤੇ ਉਸ ਤੋਂ ਬਾਅਦ ਸਾਢੇ ਗਿਆਰਾਂ ਬਾਰਾਂ ਵਜੇ ਤੱਕ ਜਾਗਰਣ ਚੱਲੇਗਾ ਤੇ ਇੱਕ ਵਜੇ ਤੱਕ ਮੇਲਾ ਚੱਲੇਗਾ। ਤੇ ਉਹਦੇ ਵਿੱਚ ਸਾਡੇ ਕੋਲ ਕਾਫੀ ਲੜਕੇ ਜਿਹੜੇ ਸੇਵਾਦਾਰ ਹੁੰਦੇ ਆ, ਜਿਹੜੇ ਸੇਵਾ 'ਤੇ ਲੱਗੇ ਹੁੰਦੇ ਆ, ਜਿਹੜੇ ਪਬਲਿਕ ਨੂੰ ਕੰਟਰੋਲ ਕਰਦੇ ਆ, ਬੈਰੀਗੇਡ ਲਗਾ ਕੇ ਥੋੜ੍ਹੀ ਥੋੜ੍ਹੀ ਸੰਗਤ ਨੂੰ ਅੰਦਰ ਮੰਦਰ 'ਚ ਭੇਜਦੇ ਆ, ਜਿਹੜੇ ਆਪਣੇ ਮਨੋਕਾਮਨਾ ਪੂਰੀਆਂ ਕਰਦੇ ਦਰਸ਼ਨ ਕਰਕੇ। ਮੰਦਰ ਟਰਸਟ ਵੱਲੋਂ ਬੜੇ ਪ੍ਰਬੰਧ ਕੀਤੇ ਗਏ ਜੀ, ਜਿਹੜੇ ਬਿਲਕੁਲ ਮਤਲਬ ਜਿਹੜੀ ਸੰਗਤ ਆ ਰਹੀ ਹੈ ਉਹਨਾਂ ਨੂੰ ਸੁਵਿਧਾ ਦੇ ਨਾਲ ਅੰਦਰ ਮੰਦਰ ਦੇ ਵਿੱਚ ਭੇਜਿਆ ਜਾ ਰਿਹਾ, ਜਿਹੜੇ ਕਿ ਸਹੀ ਤਰੀਕੇ ਨਾਲ ਦਰਸ਼ਨ ਕਰ ਰਹੇ ਹੈ। ਤੇ ਮੰਦਰ ਵੱਲੋਂ ਵੀ ਲੰਗਰ ਕਾਫੀ ਲਗਾਏ ਗਏ ਹੈ ਤੇ ਬਾਹਰ ਲੋਕਾਂ ਵੱਲੋਂ ਵੀ ਕਾਫੀ ਲੰਗਰ ਲਗਾਏ ਗਏ ਹੈ।
बहुत अच्छी है। अ, मतलब ये तो हमारा पुश्तैनी मंदिर है, बहुत अच्छा है। हर साल हम आते हैं, हर साल हम आते हैं माथा टेकने के लिए और उनका श्रृंगार वगैरह बहुत अच्छी है।
ਜੈਕਾਰਾ ਮਾਂ ਚਿੰਤਪੁਰਨੀ ਮਾਤਾ ਜੀ ਦਾ, ਬੋਲ ਸਾਂਚੇ ਦਰਬਾਰ ਕੀ ਜੈ। ਸਾਰੀ ਸੰਗਤ ਨੂੰ ਉਹਦੇ ਅੱਗੇ ਬੇ- ਨੇ ਮਾਂ ਚਿੰਤਪੁਰਨੀ ਦੇ ਦਰਬਾਰ ਤੇ ਹਾਜ਼ਰੀਆਂ ਭਰਨ ਆਈ ਹੈ। ਤੁਸੀਂ ਦੂਰੋਂ ਦੂਰੋਂ ਦੇਖ ਰਹੇ ਹੋ, ਪਿੰਡਾਂ 'ਚੋਂ, ਸ਼ਹਿਰਾਂ 'ਚੋਂ, ਬੜੀ ਬੜੀ ਦੂਰੋਂ ਮਹਾਰਾਣੀ ਦੇ ਦਰਬਾਰ ਤੇ ਹਰ ਸਾਲ ਮੇਲੇ ਤੇ ਸੰਗਤਾਂ ਹੁੰਮ ਹੁਮਾ ਕੇ ਮੱਥਾ ਟੇਕਣ ਲਈ, ਹਾਜ਼ਰੀ ਭਰਨ ਲਈ ਆਉਂਦੀਆਂ ਨੇ।
ਮਾਂ ਦੇ ਦਰਬਾਰ ਤੇ ਹਾਜ਼ਰੀਆਂ ਭਰ ਕੇ ਸਭ ਕੁਝ ਮਿਲਦਾ ਹੈ। ਮਾਵਾਂ ਨੂੰ ਪੁੱਤ ਮਿਲਦੇ ਆ, ਕੰਮ ਕਾਜ ਇਹਨਾਂ ਨੂੰ ਕੰਮ ਮਿਲਦੇ, ਮਾਂ ਹਰ ਇੱਕ ਦੀ ਸੁਣਦੀ ਹੈ। ਤਾਂ ਹੀ ਸੰਗਤ ਦਰਬਾਰ ਤੇ ਤੁਸੀਂ ਦੇਖ ਸਕਦੇ ਹੋ ਕਿਵੇਂ ਮਾਂ ਦੇ ਦਰਬਾਰ ਤੇ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਨੇ। ਬੋਲ ਸਾਚੇ ਦਰਬਾਰ ਕੀ ਜੈ।
ये मंदिर बहुत प्राचीन है, काफ़ी साल पुराना मंदिर है। माता जी से हर एक विश मांगते हैं और वो पूरी भी होती है। मेरे भाई की सेवा भी लगती है हर साल। सजावट देखो कितनी अच्छी हुई है, देखो कितनी रौनक भी लगी हुई है। हर साल हम आते हैं ऐसे ही कितनी रौनक के साथ, काफ़ी सारी सजावट, मतलब बहुत मज़ा आता है। आप भी आओ यहाँ पे।
लाखों लोगों इस भीड़ में माँ के दर्शन करने आए हैं। ये चिंतपूर्णी का मेला ऐसा है जो सब भक्तों की चिंता दूर करती है, क्योंकि ये ऑल इंडिया में ही दो मंदिर ऐसे हैं, एक हिमाचल में और एक यहाँ पे। ये जैसी माँ चिंतपूर्णी में हिमाचल में प्राचीनता है, वो उसी का स्वरूप ये है। और इसकी जो चर्चा है वो वर्णन करने योग्य नहीं है, क्योंकि भक्तों को मिलता है तो भक्त यहाँ पे माथा टेकने आते हैं और भक्तों की श्रद्धा सारी पूरी होती है, विश्वास पूरा होता है। इसलिए आप देख ही सकते हो, कहने की ज़रूरत ही नहीं है, जितना रश है और जितना लोग यहाँ पे नतमस्तक हो रहे हैं। ये जयकारा चिंतपूर्णी माई दा, बोल सांचे दरबार की जय।
ਮਹਾਮਾਈ ਚਿੰਤਪੁਰਨੀ ਸਭ ਦੀਆਂ ਝੋਲੀਆਂ ਭਰਨ। ਔਰ ਇਹ ਜਿਹੜਾ ਮੇਲਾ ਵਾ, ਇਹ ਹਿਮਾਚਲ ਵਿੱਚ ਇੱਕ ਮਹਾਮਾਈ ਦਾ ਮੇਲਾ ਲੱਗਾ, ਇੱਕ ਅੰਮ੍ਰਿਤਸਰ ਵਿੱਚ ਲੱਗਾ, ਪਰ ਜਿਹੜਾ ਸ਼ਰਧਾਲੂਆਂ ਦੀ ਨਾ ਇੱਥੇ ਕਮੀ ਨਾ ਉੱਥੇ ਕਮੀ ਆ। ਔਰ ਇਹਦੇ ਨਾਲ ਦੇਸ਼ ਵਿਦੇਸ਼ ਵਿੱਚ ਜਿੱਥੇ ਵੀ ਮਾਤਾ ਦੇ ਸ਼ਰਧਾਲੂ ਬੈਠੇ ਆ, ਭਗਤ ਬੈਠੇ ਆ, ਬੱਚੇ ਬੈਠੇ ਆ, ਔਰ ਬਹੁਤ ਸਾਰੇ ਜਗ੍ਹਾ ਤੇ ਮਹਾਮਾਈ ਦੇ ਨਾਂ ਤੇ ਲੰਗਰ ਲੱਗੇ ਆ। ਜਿੱਥੇ ਜਿੱਥੇ ਵੀ ਲੰਗਰ ਲੱਗੇ ਆ, ਮਹਾਰਾਣੀ ਸਭ ਦਾ ਭੰਡਾਰੇ ਭਰਪੂਰ ਕਰੇ। ਬਹੁਤ ਵਧੀਆ ਸਜਾਵਟ ਜੀ, ਮਨ ਬਹੁਤ ਖੁਸ਼ ਹੁੰਦਾ ਵਾ ਜਦੋਂ ਐਸੀ ਧਾਰਮਿਕ ਸਥਾਨ ਦੇ, ਕਿਉਂਕਿ ਜਿੱਥੇ ਅੱਜ ਲੋਕ ਬੁਰੀਆਂ ਲਾਮਤਾਂ ਦੇ ਵਿੱਚ ਲੱਗੇ ਆ, ਉੱਥੇ ਧਰਮ ਦੇ ਨਾਲ ਅਧਿਆਤਮਿਕ ਦੇ ਨਾਲ ਜੁੜ ਕੇ ਲੋਕ ਜਿਹੜੇ ਸਮਾਜ ਭਲਾਈ ਦੇ ਕੰਮ ਕਰਦੇ ਆ, ਇਹ ਬਹੁਤ ਹੀ ਸ਼ਲਾਘਾਯੋਗ ਆ। ਮੈਂ ਪ੍ਰਬੰਧਕਾਂ ਨੂੰ ਵਿਸ਼ੇਸ਼ ਤੌਰ ਤੇ ਇਸ ਦਿਨ ਦੀ ਬਹੁਤ ਬਹੁਤ ਵਧਾਈ ਦਿੰਦਾ ਵਾਂ, ਜਿਨ੍ਹਾਂ ਨੇ ਬਹੁਤ ਵਧੀਆ ਪ੍ਰਬੰਧ ਕੀਤੇ ਹਨ।